ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਇੱਕ ਜਿਹੜੀ ਕਿ ਆਪਾਂ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ ਪੰਜਾਬ ਦੇ ਸਾਰੇ ਹੀ ਵੀਰ ਭੈਣ ਭਰਾਵਾਂ ਨਾਲ, ਤੇ ਵੀਡੀਓ ਬਈ ਜਿਹੜਾ ਕਿ ਇੱਕ ਪਰਿਵਾਰ ਪੀੜਤ ਆ, ਆਰਮੀ ਦਾ ਨੌਜਵਾਨ ਆ ਤੇ ਇੱਕ ਜੋ ਉਹਨਾਂ ਦੀ ਪਤਨੀ ਆ, ਤੇ ਜਿਹੜਾ ਇਹ ਬੱਚਾ, ਇਹਦੇ ਮਾਸਪੇਸ਼ੀਆਂ, ਜਿਵੇਂ ਆਪਾਂ ਕਹਿ ਦਈਏ ਵੀ ਅੰਗ ਪੂਰੀ ਤਰ੍ਹਾਂ ਕੰਮ ਨਹੀਂ ਕਰਦੇ, ਤੇ ਹੁਣ ਯੂ ਐਸ ਏ ਦੇ ਵਿੱਚ ਇਹਨੂੰ ਸਤਾਈ ਕਰੋੜ ਦਾ ਟੀਕਾ ਜਿਹੜਾ ਕਿ ਲੱਗਦਾ ਗਾ। ਤੇ ਉਹਦੇ ਰਾਹੀਂ ਹੁਣ ਆਪਾਂ ਗੱਲ ਸਾਰੇ ਪੰਜਾਬ ਦੇ ਲੋਕਾਂ ਨੂੰ ਇਹੀ ਕਵਾਂਗੇ, ਇਹ ਜਿਹੜਾ ਮਾਮਲਾ ਪੈਸਿਆਂ ਦੇ ਮਾਮਲੇ ਨੂੰ ਲੈ ਕੇ ਬਈ, ਤਾਂ ਹਰ ਬੰਦੇ ਕੋਲੇ ਸਤਾਈ ਕਰੋੜ ਰੁਪਈਆ ਇੱਕਦਮ ਨਹੀਂ ਹੁੰਦਾ। ਤਾਂ ਬਈ ਇਹ ਆਪਾਂ ਕਹਿ ਦਈਏ ਵੀ ਸਾਡੇ ਪੰਜਾਬ ਦੇ ਲੋਕ ਜੇ ਦਸ ਦਸ ਰੁਪਈਏ ਵੀ ਕਰਨ ਤਾਂ ਕੋਈ ਵੱਡੀ ਗੱਲ ਨਹੀਂ ਸਤਾਈ ਕਰੋੜ ਦੀ। ਤਾਂ ਮੈਂ ਇਹੀ ਕਹਿਣਾ ਚਾਹਣਾ, ਜਿੰਨੇ ਵੀ ਵੀਰ ਭੈਣ ਭਰਾ ਬਾਈ ਦੇਖ ਰਹੇ ਆ, ਤੇ ਇਹਨਾਂ ਦਾ ਆਪਾਂ ਕੰਟੈਕਟ ਨੰਬਰ ਵਿੱਚ ਥੰਬਨੇਲ ਤੇ ਤੁਸੀਂ ਦੇਖ ਹੀ ਲਿਆ, ਤਾਂ ਬਾਈ ਉਹ ਆਪਾਂ ਤੁਹਾਡੇ ਨਾਲ ਗੱਲ ਅੱਜ ਦੀ ਵੀਡੀਓ ਜਿਹੜੀ ਸ਼ੇਅਰ ਜ਼ਰੂਰ ਕਰਨੀ ਸੀ। ਅਕਸਰ ਆਪਾਂ ਸਰਕਾਰਾਂ ਦੇ ਬਾਰੇ ਬੋਲਦੇ ਰਹਿੰਦੇ ਆ ਤੇ ਹਰ ਲੀਡਰਾਂ ਲੂਡਰਾਂ ਬਾਰੇ ਤਾਂ ਬੋਲਦੇ ਰਹਿੰਦੇ ਆ, ਤੇ ਪਰ ਬਈ ਇਹ ਬੱਚੇ ਲਈ ਵੀ ਆਪਾਂ ਅੱਜ ਇੱਕ ਸਪੈਸ਼ਲ ਵੀਡੀਓ ਬਣਾ ਰਹੇ ਆ ਸਮਾਂ ਕੱਢ ਕੇ। ਤਾਂ ਹੁਣ ਮੈਂ ਇਹੀ ਕਹੂੰਗਾ, ਜਿੰਨੇ ਵੀ ਵੀਰ ਭੈਣ ਭਰਾ ਦੇਖ ਰਹੇ ਆ, ਜਿਹਦੇ ਤੋਂ ਕੁਝ ਇਹ ਆਪਾਂ ਨੰਬਰ ਪਾਵਾਂਗੇ, ਜੇ ਕੋਈ ਸਹਾਇਤਾ ਨਹੀਂ ਕਰ ਸਕਦਾ ਤਾਂ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਕਿਸੇ 'ਚ ਗੁੰਜਾਇਸ਼ ਹੈਗੀ ਹੈ ਤਾਂ ਇਹ ਨੰਬਰ ਆਪਾਂ ਸਿੱਧਾ ਉਸ ਪਰਿਵਾਰ ਦਾ ਜਿਹੜਾ ਥੰਬਨੇਲ ਤੇ ਹੋਊਗਾ ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ। ਤਾਂ ਆਪਾਂ ਇਹ ਥੰਬਨੇਲ ਤੇ ਇਹਨਾਂ ਦੀ ਫੋਟੋ ਤਾਂ ਲਾਤੀ ਹੈ ਤੇ ਨਾਲ ਕੰਟੈਕਟ ਨੰਬਰ ਵੀ ਦੇ ਰੱਖਿਆ ਹੈਗਾ। ਤੇ ਹੁਣ ਆਪਾਂ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ। ਸਾਡੇ ਪੰਜਾਬ ਦੇ ਵਿੱਚ ਜਿਹੜੇ ਆਪਾਂ ਕਹਿ ਦਈਏ ਵੀ ਕਿਸੇ ਕੋਲ ਔਲਾਦ ਹੈ ਨਹੀਂ ਤਾਂ ਦੁਖੀ ਆ, ਜੇ ਕਿਸੇ ਕੋਲ ਔਲਾਦ ਹੈਗੀ ਆ ਉਹ ਰੱਬ ਵੱਲੋਂ ਦੁਖੀ ਆ, ਜੇ ਕੋਈ ਸਹੀ ਸਲਾਮਤ ਨਹੀਂ ਹੈਗਾ ਬੱਚਾ। ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਇਹਦਾ ਬੇਟਾ ਜਿਹੜਾ ਇਸ਼ਪ੍ਰੀਤ ਸਿੰਘ ਆ, ਇਹਨੂੰ ਇੱਕ ਬਿਮਾਰੀ ਆ ਮਸਕੂਲਰ ਦੇ ਨਾਲ ਰਿਲੇਟਡ, ਜਿਹੜੇ ਮਸਲ ਆ ਬਾਡੀ ਦੇ, ਉਹ ਡਿਵੈਲਪ ਹੋਣੇ ਬੰਦ ਹੋ ਜਾਂਦੇ ਆ। ਯੂ ਐਸ ਏ ਦੇ ਵਿੱਚ ਇੱਕ ਕੰਪਨੀ ਆ, ਉਹਨੇ ਇਹਦਾ ਟ੍ਰੀਟਮੈਂਟ ਆ ਜਿਹੜਾ ਉਹ ਇਜਾਦ ਕੀਤਾ, ਉਹਨਾਂ ਨੇ ਇਹਦਾ ਇੱਕ ਖੋਜ ਕਰੀ ਆ ਵੀ, ਪਰ ਉਹ ਸਤਾਈ ਕਰੋੜ ਰੁਪਏ ਦਾ ਇੱਕ ਟੀਕਾ ਲਾਉਂਦੇ ਆ। ਪੁੱਤ ਕਿਹਨੂੰ ਨਹੀਂ ਪਿਆਰਾ, ਉਹਦੇ ਲਈ ਅਰਬਾਂ ਰੁਪਈਆ ਵੀ ਥੋੜਾ ਪੁੱਤ ਦੀ ਜ਼ਿੰਦਗੀ ਦੇ ਮੂਹਰੇ। ਹੁਣ ਵਾਈਫ ਨੇ ਇੱਕ ਮਿਸ਼ਨ ਸਟਾਰਟ ਕੀਤਾ, ਜਿਵੇਂ ਵੀਰ ਨੇ ਦੱਸਿਆ ਵੀ ਇੱਕ ਹਜ਼ਾਰ ਹਜ਼ਾਰ ਰੁਪਈਆ ਢਾਈ ਲੱਖ ਬੰਦਾ ਇਕੱਠਾ ਕਰੇ ਤਾਂ ਸਾਡੇ ਬੱਚੇ ਦੀ ਜ਼ਿੰਦਗੀ ਬਚ ਸਕਦੀ ਆ।
ਜਿੰਨਾ ਹੋ ਸਕਦਾ ਮੇਰੇ ਬੱਚੇ ਦੀ ਮਦਦ ਕਰੋ ਤਾਂ ਜੋ ਬੱਚੇ ਦੀ ਜਾਨ ਬਚ ਜਾਵੇ।
ਚਲੋ ਜੀ, ਅਸੀਂ ਵੀ ਇਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹਨਾਂ ਦਾ ਸਿੱਧਾ ਡਾਇਰੈਕਟ ਕੰਟੈਕਟ ਅਸੀਂ ਇਹਦੇ ਉੱਪਰ ਜਿਹੜਾ ਹੈਗਾ ਉਹਦੀ ਡਿਟੇਲਸ ਦਿੱਤੀ ਆ।
ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਕਰੂੰਗੀ ਕਿ ਜਿੰਨੇ ਵੀ ਇੱਦਾਂ ਦੇ ਬੱਚੇ, ਇਹਨਾਂ ਦੀ ਮਦਦ ਕੀਤੀ ਜਾਵੇ। ਜੇ ਅਗਰ ਦਵਾਈ ਬਣੀ ਹੈ ਤੇ ਇਹਨਾਂ ਲਈ ਹੀ ਬਣੀ ਹੈ। ਸਤਾਈ ਕਰੋੜ ਮੰਨਦੀ ਹਾਂ ਬਹੁਤ ਵੱਡੀ ਰਕਮ ਹੈ, ਪਰ ਆਪਣੇ ਪੰਜਾਬ, ਆਪਣੇ ਦੇਸ਼ ਲਈ ਕੁਛ ਵੀ ਨਹੀਂ ਜੇ ਹੈਗਾ। ਤੇ ਵੱਧ ਚੜ੍ਹ ਕੇ ਮਦਦ ਕਰਨ ਤਾਂ ਕਿ ਬੱਚਾ ਵੀ ਬਚ ਜੇ ਤੇ ਨਾਲੇ ਇਹ ਦਵਾਈ ਆਪਣੇ ਹਿੰਦੁਸਤਾਨ ਵੀ ਆਵੇ।
ਮਤਲਬ ਕਿੰਨੀ ਪ੍ਰੋਬਲਮ ਆ ਔਰ ਬੱਚੇ ਨੂੰ ਪਤਾ ਇਹ ਗੱਲ ਦਾ, ਸਭ ਤੋਂ ਵੱਡੀ ਗੱਲ ਵੀ ਮੈਨੂੰ ਕੀ ਹੋਇਆ ਹੋਇਆ ਤੇ ਮੈਨੂੰ ਕੀ ਹੋ ਰਿਹਾ, ਤੇ ਜੇ ਨਾ ਹੋਇਆ ਤਾਂ ਮੈਨੂੰ ਕੀ ਹੋ ਜਾਣਾ।
ਇਹ ਤਿੰਨੋਂ ਚੀਜ਼ਾਂ ਦਾ ਬੱਚੇ ਨੂੰ ਅਹਿਸਾਸ ਹੋਵੇ। ਜ਼ਰੂਰ ਸਪੋਰਟ ਕਰਿਓ, ਜ਼ਰੂਰ ਇਹ ਪੈਸਾ ਇਹਨਾਂ ਤੱਕ ਪਹੁੰਚਾਇਓ, ਜਿਹਦੇ ਨਾਲ ਇਹ ਆਪਣੇ ਬੱਚੇ ਦੀ ਜ਼ਿੰਦਗੀ ਬਚਾ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਖਾਲਸਾ। ਉਹ ਬਸ ਵੀ ਬਸ ਪੁੱਤਰਾ ਬਸ। ਕੀ ਨਾਮ ਆ ਤੇਰਾ?
ਦੱਸੋ।
ਹੈ?
ਇਸ਼ਮੀਤ ਸਿੰਘ।
ਅਸ਼ਮੀਤ ਸਿੰਘ। ਉਹ ਗੱਡੀ ਤੇ ਤੇਰਾ ਨਾਂ ਲਿਖਿਆ ਹੋਇਆ ਵਾ, ਕਿਵੇਂ?
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਹੈ ਬਈ। ਇਹ ਆਰਮੀ ਦਾ ਆਪਣੇ ਨੌਜਵਾਨ ਆ ਤੇ ਇੱਕ ਉਹਨਾਂ ਦੀ ਪਤਨੀ ਹੈ ਤੇ ਇਹ ਬੱਚਾ ਜਿਹੜਾ ਇਹ ਹੁਣ ਕਹਿਣ ਦਾ ਮਤਲਬ ਵੀ ਜਿਹੜਾ ਯੂ ਐਸ ਏ ਦੇ ਵਿੱਚ ਉੱਥੋਂ ਦੇ ਡਾਕਟਰ ਕਹਿ ਕਹਿੰਦੇ ਆ ਵੀ ਅਸੀਂ ਗਰੰਟੀ ਲੈਂਦੇ ਇਹਨੂੰ ਠੀਕ ਕਰ ਦਾਂਗੇ, ਤੇ ਹੁਣ ਯੂ ਐਸ ਏ ਦੇ ਵਿੱਚ ਦਾਖਲ ਆ ਇਹ ਬੱਚਾ। ਤੇ ਹੁਣ ਬਾਈ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਜੋ ਵੀ ਅਗਰ ਜੇ ਕਿਸੇ ਤੋਂ ਗੁੰਜਾਇਸ਼ ਹੈਗੀ ਹੈ ਤਾਂ ਇਹਨਾਂ ਨੂੰ ਬਈ ਇਹ ਕੰਟੈਕਟ ਨੰਬਰ ਆਪਾਂ ਦੇਤਾ, ਤੁਸੀਂ ਨੰ- ਪੈਸਾ ਧੇਲਾ ਆਪਣਾ ਪਾ ਸਕਦੇ ਹੋ ਉਸ ਨੰਬਰ ਤੇ। ਤੇ ਬਾਕੀ ਜਿਹਦੇ ਕੋਲੇ ਬਾਈ ਨਹੀਂ ਕੋਈ ਗੁੰਜਾਇਸ਼ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਆਪਾਂ ਕਿਸੇ ਪਰਿਵਾਰ ਵਾਸਤੇ ਵੀਡੀਓ ਬਣਾਈ ਆ। ਤੇ ਬਾਈ ਅਕਸਰ ਜਦੋਂ ਵੀ ਕੋਈ ਵੀਡੀਓ ਸਾਹਮਣੇ ਆਉਂਦੀ ਹੈ, ਮੈਂ ਆਪਣੇ ਪੰਜਾਬ ਦੇ ਵੀਰ ਭੈਣ ਭਰਾਵਾਂ ਨਾਲ ਸਾਰਿਆਂ ਨਾਲ ਗੱਲਬਾਤ ਸਾਂਝੀ ਕਰਦਾ ਹੁੰਦਾ। ਤੇ ਬਾਈ ਹੁਣ ਇਸ ਪਰਿਵਾਰ ਨੂੰ ਆਪਣੀ ਸਾਰਿਆਂ ਦੀ ਲੋੜ ਆ ਤੇ ਸਾਥ ਜ਼ਰੂਰ ਦਿਓ ਇਸ ਪਰਿਵਾਰ ਦਾ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ। ਮਿਲਦੇ ਆ ਕੱਲ੍ਹ ਨੂੰ ਨਵੇਂ ਤੋਂ। ਧੰਨਵਾਦ।